ਰੰਗਲਾ punjab ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ punjab ਪਹਿਲਾਂ ਚਾਹੀਦਾ ਹੈ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ punjab ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਲਗਾਤਾਰ ਹੀ ਜਿਹੜੇ punjab ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਗਰੀਬ ਬੰਦਿਆਂ ਦੀ ਸੇਵਾ ਕਰਦੇ ਨਜ਼ਰ ਆਉਂਦੇ ਨੇ, ਉੱਥੇ ਹੀ ਅੱਜ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਵੀ ਅੱਜ ਜਿਹੜੀ ਭਾਵਲਪੁਰ ਵੈਲਫੇਅਰ ਫਾਊਂਡੇਸ਼ਨ ਹੈ ਜਿਹੜੀ ਹੈਗੀ ਹੈ, ਉਹ ਅੱਜ ਗਰੀਬ ਜਿਹੜੇ ਲੋਕ ਨੇ ਉਹਨਾਂ ਨੂੰ ਰਾਸ਼ਨ ਦਿੰਦੇ ਹੋਏ ਨਜ਼ਰ ਆਏ ਤੇ ਨਾਲ ਹੀ ਉਹਨਾਂ ਦੇ ਜਿਹੜੇ ਹੈਗੇ ਨੇ ਸੰਸਥਾ ਦੇ ਜਿਹੜੇ ਸੰਸਥਾਪਕ ਜੇ ਔਰ ਜਿਹੜੇ ਪ੍ਰਧਾਨ ਨੇ, ਉਹ ਖੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਅੱਜ ਰਾਸ਼ਨ ਵੰਡ ਜਿਹੜਾ ਹੈਗਾ ਤੁਸੀਂ ਦਿੱਤਾ ਹੈ ਗਰੀਬ ਬੰਦਿਆਂ ਨੂੰ, ਜਿਹੜੇ ਨੀਡੀ ਨੇ ਲੋਕ, ਉਹਨਾਂ ਨੂੰ ਦਿੱਤਾ ਹੈ। ਕਿੰਨੇ ਕੁ ਖੁਸ਼ ਨੇ ਕਿ ਕਿਉਂਕਿ ਜਿਹੜਾ ਰਾਸ਼ਨ ਲੈ ਕੇ ਜਾਂਦਾ ਉਹ ਬਹੁਤ ਜ਼ਿਆਦਾ ਖੁਸ਼ ਨਜ਼ਰ ਆਉਂਦਾ ਕਿ ਸਾਨੂੰ ਦੋ ਟਾਈਮ ਦਾ ਜਿਹੜੀ ਹੈਗੀ ਦੋ ਟਾਈਮ ਦੀ ਰੋਟੀ ਮਿਲੀ ਹੈ।
ਸਰ ਦੇਖੋ, ਇਦਾਂ ਹੈ ਜੀ, ਸਾਡੀ ਭਾਵਲਪੁਰ ਵੈਲਫੇਅਰ ਫਾਊਂਡੇਸ਼ਨ ਸੰਸਥਾ ਜਿਹੜੀ ਹੈਗੀ ਹੈ, ਭਾਵਲਪੁਰ ਬਰਾਦਰੀ ਦੀ ਜਿਹੜੀ ਜ਼ਰੂਰਤਮੰਦ ਜਿਹੜੀ ਵਿਧਵਾ ਨੇ, ਉਹਨਾਂ ਦੀ ਸੇਵਾ ਕਰਦੇ ਆ ਰਹੀ ਹੈ। ਤੇ ਰਾਸ਼ਨ ਤਾਂ ਦੇਖੋ ਵੈਸੇ ਕੋਈ ਮੰਗਦਾ ਨਹੀਂ ਹੈ ਐਸੇ, ਜਿਹਨੂੰ ਜ਼ਰੂਰਤ ਹੁੰਦੀ ਹੈ ਵਿਚਾਰਾ ਉਹੀ ਮੰਗਦਾ ਹੈ। ਤੇ ਸਾਡੀ ਸੰਸਥਾ ਜਿਹੜੀ ਹੈ, ਇਹ ਕਿ ਉਪਰਾਲਾ ਕਰਦੀ ਆ ਰਹੀ ਹੈ ਆਪਣੀ ਬਰਾਦਰੀ ਵਾਸਤੇ ਸ਼ੁਰੂ ਪਿਛਲੇ 7-8 ਸਾਲਾਂ ਤੋਂ। ਅਸੀਂ ਉਹਦੇ ਵਿੱਚ ਜਿਹੜੇ ਹੈਗੇ ਸਾਡੇ ਡੋਨੇਟਰ ਹੈਗੇ, ਜਿਹੜੇ ਸਾਡੇ ਬੌਲਪੁਰੀ ਬਰਾਦਰੀ ਦੇ ਕੋਈ NRI ਨੇ ਜਾਂ ਕੋਈ ਵਪਾਰੀ ਨੇ, ਉਹ ਸਾਨੂੰ ਡੋਨੇਟ ਕਰਦੇ ਨੇ ਅੱਗੇ, ਤੇ ਅੱਗੇ ਅਸੀਂ ਇਹਨਾਂ ਨੂੰ ਇਹ ਰਾਸ਼ਨ ਪ੍ਰੋਵਾਈਡ ਕਰਦੇ ਹਾਂ।
ਡੋਨੇਟ ਕਰਦੇ ਨੇ। ਸਾਡੇ ਨਾਲ ਡੋਨੇਟਰ ਵੀ ਖੜੇ ਨੇ। ਕਪਿਲ ਜੀ, ਇੱਕ ਨੀਡੀ ਨੂੰ ਉਹਦਾ ਢਿੱਡ ਭਰਨ ਵਾਸਤੇ ਅੱਜ ਤੁਸੀਂ ਇੱਕ ਵਧੀਆ ਉਪਰਾਲਾ ਕੀਤਾ।
ਹਾਂਜੀ, ਬਾਕੀ ਦਾ ਮੈਂ ਫੇਸਬੁੱਕ ਤੇ ਦੇਖਦਾ ਹੀ ਰਹਿੰਦਾ। ਆਸਟ੍ਰੇਲੀਆ ਵੀ ਅਸੀਂ ਜੁੜੇ ਹੋਏ ਹਾਂ ਫਾਊਂਡੇਸ਼ਨ ਦੇ ਨਾਲ। ਮੈਂ ਉੱਥੇ ਵੀ ਸੋਚਦਾ ਸੀ ਕਿ ਇਹ ਜਾਵਾਂਗੇ ਤੇ ਅੱਜ ਨੀਡੀ ਪੀਪਲ ਨੂੰ ਚਾਹੀਦੀ ਹੈ ਤਾਂ ਮੈਂ ਵੀ ਪ੍ਰੋਵਾਈਡ ਕਰਾਂਗਾ। ਅੱਜ ਉਹੀ ਮੌਕਾ ਮਿਲਿਆ ਤੇ ਪਾਪਾ ਵੀ ਫਾਊਂਡੇਸ਼ਨ ਦੇ ਮੈਂਬਰ ਹੈ, ਹਮੇਸ਼ਾ ਯੋਗਦਾਨ ਕਰਦੇ ਆ, ਕਰਦੇ ਵੀ ਰਵਾਂਗੇ। ਕਾਫੀ ਵਧੀਆ ਲੱਗਿਆ ਜੀ।
ਸਾਡੇ ਨਾਲ ਬਿਨੀ ਜੀ ਵੀ ਮੌਜੂਦ ਹੈ। ਬਿਨੀ ਜੀ, ਇੱਕ ਮੁਸਕਾਨ ਜਿਹੀ ਆ ਜਾਂਦੀ ਹੈ ਜਦੋਂ ਕੋਈ ਕਿਸੇ ਨੀਡੀ ਨੂੰ ਕੋਈ ਹੈਲਪ ਕਰਦਾ, ਮੁਸਕਾਨ ਆ ਜਾਂਦੀ ਹੈ। ਵਧੀਆ ਲੱਗਦਾ ਉਪਰਾਲਾ ਇਸ ਤਰ੍ਹਾਂ ਦਾ ਕਰਦੇ ਹੋ?
ਬਿਲਕੁਲ। ਦੇਖੋ, ਮੈਂ ਕੁਲਵਿੰਦਰ ਜੀ ਕਹਿਣਾ ਚਾਹੂੰਗਾ ਕਿ ਅੱਜ ਜ਼ਰੂਰਤਮੰਦ ਦੇ ਅਗਰ ਕਿਸੇ ਦੇ ਘਰ ਰਾਸ਼ਨ ਪਹੁੰਚਾਇਆ ਜਾਵੇ, ਉਹ ਸਭ ਤੋਂ ਵੱਡਾ ਦਾਨ ਹੁੰਦਾ ਹੈ, ਜੋ ਕਿ ਬਹਾਵਲਪੁਰ ਵੈਲਫੇਅਰ ਫਾਊਂਡੇਸ਼ਨ ਪਿਛਲੇ 9 ਸਾਲਾਂ ਤੋਂ ਕਰਦੀ ਆ ਰਹੀ ਆ। ਮੈਂ ਦੇਖਦਾ ਤਕਰੀਬਨ ਅੱਜ ਮੈਂ ਇਸ ਦਾ ਪਾਰਟ ਵੀ ਬਣਿਆ। ਮੈਂ ਧੰਨਵਾਦ ਕਰਦਾ ਸ਼੍ਰੀ ਦਿਨੇਸ਼ ਚਾਵਲਾ ਜੀ ਦਾ। ਤਾਂ ਅੱਜ 50 ਜਿਹੜੇ ਹੈ ਗਰੀਬ ਜਿਹੜੀ ਜ਼ਰੂਰਤਮੰਦਾਂ ਨੂੰ ਰਾਸ਼ਨ ਵੰਡਿਆ ਗਿਆ। ਸੋ ਉਹ ਵਿਧਵਾ ਮਹਿਲਾਵਾਂ ਨੇ ਜਿਨ੍ਹਾਂ ਦੇ ਘਰ ਕੋਈ ਨਹੀਂ ਹੁੰਦਾ, ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈਗੀ ਹੈ ਰਾਸ਼ਨ ਦੀ ਮਹੀਨੇ ਦੀ। ਸੋ ਉਹਨਾਂ ਦੀ ਪ੍ਰੋਬਲਮ ਨੂੰ ਦੂਰ ਕੀਤਾ ਵੈਲਫੇਅਰ ਫਾਊਂਡੇਸ਼ਨ ਨੇ, ਦਿਨੇਸ਼ ਚਾਵਲਾ ਨੇ। ਸ਼ਲਾਘਾਯੋਗ ਕਦਮ ਹੈ, ਸ਼ਲਾਘਾਯੋਗ ਕਦਮ ਹੈ NRIs ਦਾ, ਜਿਹੜੇ ਆਪਣੇ ਨੇਕ ਕਮਾਈ ਦੇ ਵਿੱਚ, ਕਿਉਂਕਿ NRIs ਤਾਂ ਕਹਿ ਦਿੰਦੇ ਆ ਉੱਥੇ ਮਿਹਨਤ ਬੜੀ, ਬਾਹਰ ਵਿਦੇਸ਼ਾਂ ਦੇ ਵਿੱਚ ਪੈਸਾ ਕਮਾਉਣਾ ਬੜਾ ਮੁਸ਼ਕਿਲ ਹੈ, ਲੇਕਿਨ ਉਹ ਨੇਕ ਕਮਾਈ ਚੋਂ ਪੈਸੇ ਚਾਰ ਕੱਢ ਕੇ ਇਹਨਾਂ ਜ਼ਰੂਰਤਮੰਦਾਂ ਨੂੰ, ਵਿਧਵਾ ਮਹਿਲਾਵਾਂ ਨੂੰ ਅੱਜ ਰਾਸ਼ਨ ਜਿਹੜਾ ਦੇਣ ਦਾ ਇਹਨਾਂ ਦਾ ਇੱਕ ਉਪਰਾਲਾ ਹੈ ਜਾਂ ਸੋਚ ਹੈ, ਉਹਨੂੰ ਸਲਾਮ ਹੈ। ਤੇ ਜ਼ਰੂਰਤ ਹੈ ਅਜਿਹੀਆਂ ਜਥੇਬੰਦੀਆਂ ਨੂੰ ਵੀ ਅੱਗੇ ਆਉਣ ਦੀ, ਬੰਦਿਆਂ ਨੂੰ ਜਿਹੜੇ ਗਰੀਬ ਨੇ ਜਾਂ ਜ਼ਰੂਰਤਮੰਦ ਹੈ, ਜਿਹੜੇ ਵਿਧਵਾ ਨੇ, ਜਿਹੜੇ ਘਰ ਸੁੱਤੀਆਂ ਪਈਆਂ ਨੇ, ਜਿਨ੍ਹਾਂ ਘਰ ਕਮਾਉਣ ਵਾਲਾ ਕੋਈ ਨਹੀਂ, ਉਹਨਾਂ ਨੂੰ ਰਾਸ਼ਨ ਦੇ ਕੇ ਇੱਕ ਸਮਾਜ ਦੇ ਵਿੱਚ ਅਸੀਂ ਆਏ ਹਾਂ, ਸਮਾਜ ਦੇ ਵਿੱਚ ਆਪਣਾ ਇੱਕ ਫਰਜ਼ ਅਦਾ ਕਰ ਸਕੀਏ। ਸੋ ਮੈਂ ਕੁਲਵਿੰਦਰ ਜੀ ਤੁਹਾਡਾ ਵੀ ਧੰਨਵਾਦ ਕਰਦਾ ਕਿ ਜਿਹੜੀ ਤੁਸੀਂ ਇੱਥੇ ਕਵਰੇਜ ਕਰਨ ਲਈ ਆਏ ਹੋ, ਮੀਡੀਆ ਦਾ ਵੀ ਇੱਕ ਚੰਗਾ ਰੋਲ ਆ। ਸ਼ਾਇਦ ਇਹ ਵੀਡੀਓ ਦੇਖ ਕੇ ਹੋਰ ਬਹੁਤ ਸਾਰੇ ਲੋਕ ਉੱਠ ਕੇ ਅੱਗੇ ਆਣਗੇ ਵੀ ਹਾਂ ਯਾਰ ਮੈਂ ਵੀ ਸੇਵਾ ਕਰਾਂ। ਸੋ ਇੱਕ ਬਹਾਵਲਪੁਰ ਵੈਲਫੇਅਰ ਫਾਊਂਡੇਸ਼ਨ ਦਿਨੇਸ਼ ਚਾਵਲਾ ਜੀ ਦਾ ਮੈਂ ਇੱਕ ਵਾਰ ਫੇਰ ਧੰਨਵਾਦ ਕਰਦਾ ਕਿ ਉਹਨਾਂ ਦੇ ਉਪਰਾਲੇ ਦੇ ਨਾਲ ਜਿਹੜੇ 50 ਜ਼ਰੂਰਤਮੰਦਾਂ ਦੇ ਘਰ 'ਚ ਰਾਸ਼ਨ ਜਿਹੜਾ ਜਾਂਦਾ ਤੇ ਚੁੱਲ੍ਹਾ ਜਗਦਾ ਹੈ, ਤਾਂ ਉਸ ਵਕਤ ਜਦੋਂ ਰੋਟੀ ਖਾਂਦੇ ਆ ਤਾਂ ਸ਼ਾਇਦ ਧੰਨਵਾਦ ਕਰਦੇ ਆ। ਤੇ ਮੈਂ ਉਮੀਦ ਵੀ ਕਰਦਾ ਕਿ ਇਹ ਵੀਡੀਓ ਦੇਖ ਕੇ ਹੋਰ ਬਹੁਤ ਸਾਰੇ ਸਮਾਜਿਕ ਸੰਸਥਾਵਾਂ ਜਾਂ ਆਮ ਲੋਕ ਜਾਂ NRIs ਉਹ ਅੱਗੇ ਆਉਣ ਤੇ ਅਜਿਹੇ ਜ਼ਰੂਰਤਮੰਦਾਂ ਦੀ ਸੇਵਾ ਕਰਨ। ਧੰਨਵਾਦ।
ਜੀ ਜ਼ਰੂਰ, ਹੋਰ ਵੀ ਸਮਾਜ ਸੇਵੀ ਸੰਸਥਾਵਾਂ ਜਿਹੜਾ ਹੈਗਾ ਕਿ ਕੰਮ ਕਰਨ। ਸਾਡੇ ਪ੍ਰਧਾਨ ਜੀ ਮੌਜੂਦ ਨੇ। ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਗਰੀਬ ਨੀਡੀ ਲੋਕ ਨੇ, ਇਹ ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰਦੇ ਨੇ? ਕੋਈ ਜਾਂ ਸੰਪਰਕ ਕਰਨ ਦਾ ਕੋਈ ਤਰੀਕਾ ਹੈਗਾ ਇਹਨਾਂ ਨੂੰ, ਜੇ ਜਿਸ ਨੂੰ ਜ਼ਰੂਰਤ ਹੋਵੇ ਕਿਸੇ ਚੀਜ਼ ਦੀ?
ਜਿਹੜੇ ਜ਼ਰੂਰਤਮੰਦ ਲੋਕ ਨੇ, ਬਹਾਵਲਪੁਰ ਫਾਊਂਡੇਸ਼ਨ ਨੂੰ ਇਹਨਾਂ ਕੋਲ ਆਉਂਦੇ ਨੇ ਵੀ ਸਾਨੂੰ ਰਾਸ਼ਨ ਦੀ ਲੋੜ ਹੈ ਜਾਂ ਅਸੀਂ ਗਰੀਬ ਹੈ ਜਾਂ ਸਾਡੇ ਕੋਲ ਕਮਾਉਣ ਵਾਲਾ ਕੋਈ ਨਹੀਂ। ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਜਿਹੜੀ ਗਰੀਬ ਦਾ ਮੂੰਹ ਹੈ ਉਹ ਗੋਲਕ ਹੈ। ਇਸ ਕਰਕੇ ਆਪਣਾ ਸਾਡੇ ਚਾਵਲਾ ਜੀ, ਉਹਨਾਂ ਦਾ ਨਾਮ ਨੋਟ ਕਰਕੇ ਤੇ ਉਹਨਾਂ ਨੂੰ ਰਾਸ਼ਨ।
ਹੁਣ ਨੈਕਸਟ ਟਾਈਮ ਵੀ ਹੈਗਾ ਕੋਈ ਉਪਰਾਲਾ ਕਿ ਕਰਿਆ ਜਾਏਗਾ ਜਾਂ ਤੁਹਾਡੇ ਕੋਲ ਜਿਹੜੇ ਨੀਡ ਦੇ ਮੁਤਾਬਕ ਹੀ ਲੋਕ ਪਹੁੰਚਦੇ ਨੇ?
ਸਰ, ਇੱਦਾਂ ਹੈ, ਸਾਡੀ ਜਿਹੜੀ ਹੈਗੀ ਹੈ, ਜਿਹੜੇ 50 ਪਰਿਵਾਰ ਨੇ ਸਾਡੀ ਬਹਾਵਲਪੁਰੀ ਬਰਾਦਰੀ ਦੇ, ਇਹ ਸਾਰੇ 8-9 ਸਾਲ ਤੋਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰ ਰਹੇ ਹੈਗੇ ਆ, ਜਿਹੜੀ ਇਹਨਾਂ ਦੀ ਸੇਵਾ ਕਰ ਰਹੇ ਹਾਂ ਅਸੀਂ। ਸਾਡਾ ਹਰ 2 ਮਹੀਨੇ ਬਾਅਦ ਇਹ ਆਉਂਦਾ ਰਾਸ਼ਨ ਦਾ ਪ੍ਰੋਗਰਾਮ ਤੇ ਅਸੀਂ ਕਰਦੇ ਆ ਰਹੇ ਹਾਂ ਤੇ ਅੱਗੇ ਵੀ ਕਰਦੇ ਰਵਾਂਗੇ।
ਸਾਡੇ ਨਾਲ ਉਹ ਲੇਡੀਜ਼ ਵੀ ਮੌਜੂਦ ਨੇ ਜਿਹੜੇ ਸੰਸਥਾ ਦੇ ਨਾਲ ਜੁੜੇ ਹੋਏ ਨੇ। ਮੈਮ, ਕਿਸ ਤਰ੍ਹਾਂ ਦਾ ਉਪਰਾਲਾ, ਕਿਉਂਕਿ ਵਧੀਆ ਉਪਰਾਲਾ ਜਿਹੜਾ ਹੈਗਾ ਕਰਿਆ ਜਾ ਰਿਹਾ ਸੰਸਥਾ ਵੱਲੋਂ, ਤੁਸੀਂ ਵੀ ਨਾਲ ਜੁੜੇ ਹੋ, ਕਿਸ ਤਰ੍ਹਾਂ ਲੱਗਾ? ਕਿਉਂਕਿ ਇੱਕ ਕਿਸੇ ਦਾ ਢਿੱਡ ਭਰਨਾ ਬਹੁਤ ਹੀ ਵਧੀਆ ਕੰਮ ਹੈ, ਪਰਮਾਤਮਾ ਵੀ ਉਹਨੂੰ ਆਸ਼ੀਰਵਾਦ ਦਿੰਦਾ ਹੈ।
ਹਾਂਜੀ ਜੀ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ BPAWF ਨੇ ਜੋ ਸਕੀਮ ਚਲਾਈ ਹੈ ਕਿ 50 ਜ਼ਰੂਰਤਮੰਦਾਂ ਨੂੰ ਖਾਣਾ ਦੇਣਾ ਜਾਂ ਰਾਸ਼ਨ ਦੇਣਾ, ਇੱਕ ਬਹੁਤ ਵੱਡਾ ਉਪਰਾਲਾ ਹੈ ਔਰ ਤਹਿ ਦਿਲੋਂ ਧੰਨਵਾਦ ਉਹਨਾਂ ਦਾ ਵੀ ਕਰਦੀ ਹਾਂ ਜਿਹੜੇ ਵਿੱਚ ਆਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਪਲੱਸ ਸਾਰੇ ਲੋਕਾਂ ਨੂੰ ਪੇਟ ਭਰਨ ਲਈ ਰਾਸ਼ਨ ਦਿੰਦੇ ਨੇ, ਉਹਨਾਂ ਦੀਆਂ ਦੁਆਵਾਂ ਵੀ ਨਾਲ ਨੇ। ਔਰ ਮੈਂ ਇਹ ਚਾਹੁੰਦੀ ਹਾਂ ਕਿ ਸਾਡੀ BPFWF team ਅੱਗੇ ਵਧੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰੇ। Thank you ਜੀ।
ਤੁਸੀਂ ਦੇਖਿਆ ਕਿ ਬਹਾਵਲਪੁਰ ਵੈਲਫੇਅਰ ਫਾਊਂਡੇਸ਼ਨ ਜਿਹੜੀ ਹੈਗੀ ਹੈ, ਨੀਡੀ ਲੋਕਾਂ ਨੂੰ ਜਿਹੜੇ ਹੈਗਾ ਰਾਸ਼ਨ ਦੇ ਕੇ ਉਹਨਾਂ ਦੇ ਢਿੱਡ ਭਰ ਰਹੀ ਹੈ ਤੇ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਕਰਦੀ ਹੋਈ ਨਜ਼ਰ ਆ ਰਹੀ ਤੇ ਅੱਗੇ ਵੀ ਕਰਦੇ ਰਹਿਣਗੇ। ਤੇ ਨਾਲ ਹੀ NRI ਵੀਰ ਵੀ ਇਹਨਾਂ ਦੇ ਨਾਲ ਜੁੜੇ ਹੋਏ ਨੇ ਜਿਹੜੇ ਇਸ ਸੇਵਾ ਦੇ ਵਿੱਚ ਯੋਗਦਾਨ ਦੇ ਰਹੇ ਨੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।